ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ PR 131 ਝੋਨੇ ਦੀ ਤੇ ਉਹਦੀ ਪਨੀਰੀ ਦੀ। ਖਾਸ ਕਰਕੇ ਅੱਜ ਆਪਾਂ PR 131 ਝੋਨੇ ਦੀ ਪਨੀਰੀ ਦੀ ਗੱਲ ਕਰਨੀ ਆ। ਤੇ ਜਿਵੇਂ ਜਿਹੜਾ ਇਹਦਾ ਟਾਈਮ ਹੈ ਪਨੀਰੀ ਬੀਜਣ ਦਾ, ਉਹਦੇ ਬਾਰੇ ਗੱਲ ਕਰਨੀ ਹੈ ਤੇ ਬਾਕੀ ਝਾੜ ਬਾਰੇ ਗੱਲ ਕਰਨੀ ਹੈ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜੇ ਆਪਾਂ ਗੱਲ ਕਰੀਏ, ਮੰਨ ਕੇ ਚੱਲੋ ਹੁਣ ਹੋਰ ਪਰਮਲ ਝੋਨਿਆਂ ਦੀਆਂ ਜਿਹੜੀਆਂ ਵੈਰਾਈਟੀਆਂ, ਉਹਨਾਂ ਦੀਆਂ ਪਨੀਰੀਆਂ ਬੀਜੀਆਂ ਗਈਆਂ ਜਾਂ ਬੀਜੀ ਜਾਂਦੇ ਆ। ਤੇ ਹੁਣ PR 131, ਜਿਹੜਾ PR 131 ਆ, ਇਹਦੀ ਪਨੀਰੀ ਆਪਾਂ ਕਦੋਂ ਬੀਜੀਏ? ਕਿਉਂਕਿ ਇਹਦਾ ਜਿਹੜਾ ਝਾੜ ਹੈਗਾ, ਇਹਦੀ ਪਨੀਰੀ 'ਤੇ ਬਹੁਤ ਡਿਪੈਂਡ ਕਰਦਾ ਆਪਾਂ ਵੀ ਕਦੋਂ ਪਨੀਰੀ ਬੀਜੀਏ ਅਤੇ ਕਦੋਂ ਇਹ ਖੇਤਾਂ 'ਚ ਲੱਗੇ ਅਤੇ ਵੀ ਇਹਦਾ ਵਧੀਆ ਝਾੜ ਮਿਲੇ। ਨਹੀਂ ਤਾਂ ਹੁਣ ਜਿਵੇਂ ਕਈ ਕਿਸਾਨ ਭਰਾਵਾਂ ਨੇ ਪਨੀਰੀਆਂ ਬੀਜ ਕੇ ਉਗਰਾਈ ਬੈਠੇ ਆ, ਹੁਣ ਚਾਰ ਚਾਰ ਉਂਗਲਾਂ ਦੀਆਂ ਕਰੀ ਬੈਠੇ ਆ। ਹੁਣ ਤੁਸੀਂ ਵੇਖੋ ਵੀ ਮੈਂ ਜਿਹੜੀ ਇਹ ਵੀਡੀਓ ਬਣਾਉਂਦਾ, ਮੈਂ ਬਣਾਉਂਦਾ 19 ਮਈ ਨੂੰ ਅਤੇ ਅਪਲੋਡ ਹੋਊਗੀ 20 ਮਈ ਨੂੰ ਇਹ। ਅਤੇ ਮੈਂ ਹੁਣ 19 ਮਈ ਦੀ ਗੱਲ ਕਰਦਾ, 19 ਮਈ ਨੂੰ ਪਨੀਰੀਆਂ ਚਾਰ ਚਾਰ ਉਂਗਲਾਂ ਦੀਆਂ ਕਰੀ ਬੈਠੇ ਆ PR 131 ਦੀਆਂ। ਅਤੇ ਜਿਹੜਾ ਇਹਦਾ ਸਹੀ ਟਾਈਮ ਹੈ, ਉਹ ਹੈਗਾ ਬਾਈ ਜੀ 20 ਮਈ ਤੋਂ ਲੈ ਕੇ ਅਤੇ 25 ਮਈ ਤੱਕ, 2-4 ਦਿਨ ਹੋਰ ਅਗਾਂਹ ਪਿਛਾਂਹ ਹੋ ਸਕਦਾ, ਵੀ ਮੰਨ ਕੇ ਚੱਲੋ 28 29 ਤੱਕ ਵੀ ਆਪਾਂ ਬੀਜ ਸਕਦੇ ਹਾਂ। ਅਤੇ ਉਹਦਾ ਕੋਈ ਨੁਕਸਾਨ ਨਹੀਂ, ਜੇ 2-4 ਦਿਨ ਲੇਟ ਹੋ ਜੂ, ਉਹਦਾ ਫਾਇਦਾ ਹੀ ਹੈ, ਝਾੜ 'ਚ ਵਾਧਾ ਹੀ ਹੋਊਗਾ, ਘਟਦਾ ਨਹੀਂ ਗਾ। ਹੁਣ ਜਿਹੜੇ ਭਰਾ ਪਨੀਰੀਆਂ ਨੂੰ ਬੀਜੀ ਬੈਠੇ, PR 131 ਦੀਆਂ ਨੂੰ ਚਾਰ ਚਾਰ ਉਂਗਲਾਂ ਦੀਆਂ ਕਰੀ ਬੈਠੇ ਹੈ, ਹੋਰ 15 ਦਿਨਾਂ ਤਾਈਂ, 12-15 ਦਿਨਾਂ ਤਾਈਂ ਉਹ ਲੱਗਣ ਵਾਲੀਆਂ ਅਤੇ ਫਿਰ ਉਹ ਉਹਨਾਂ ਨੇ ਦਵਾ ਦਵ ਲਾ ਦੇਣੀ ਹੈ। ਕਿਉਂਕਿ ਜੇ ਅਗੇਤੀ ਬੀਜੀ ਤਾਂ ਫਿਰ ਅਗੇਤਾ ਝੋਨਾ ਲਾਉਣ ਵਾਸਤੇ ਬੀਜੀ ਹੋਊਗੀ, ਅਤੇ ਜੇ ਅਗੇਤਾ ਲਾ ਤਾ ਤਾਂ ਬਈ ਫਿਰ ਇਹਨੇ ਝਾੜ ਨਹੀਂ ਦੇਣਾ। ਇਹ ਵੀ ਕੋਈ ਬਾਹਲੇ ਟਾਈਮ ਦੀ ਵੈਰਾਈਟੀ ਨਹੀਂ ਗੀ, ਜੇ ਆਪਾਂ ਆਖੀਏ ਵੀ ਹੁਣ ਜੇ 1 ਜੂਨ ਨੂੰ ਝੋਨਾ ਲਾਉਣ ਨੂੰ ਕਹਿ ਤਾ ਆਪਾਂ 1 ਜੂਨ ਨੂੰ ਜੜ ਦਈਏ ਅਤੇ ਝਾੜ ਦੇਣੀ ਆ। ਜਿਹੜੀਆਂ ਹੈਗੀਆਂ ਪੂਸਾ ਵੈਰਾਈਟੀਆਂ, ਮੰਨ ਕੇ ਚੱਲੋ ਜਿਹੜੇ ਲਾਉਂਦੇ ਆ ਕਿਸਾਨ ਵੀਰ, ਕਈ ਕਈ ਭਰਾ ਤਾਂ ਨਾ ਉਹਨੂੰ ਵੀ 15 ਜੂਨ ਤੋਂ ਬਾਅਦ ਲਾਉਂਦੇ ਆ, 15-20 ਜੂਨ ਤੋਂ ਬਾਅਦ, ਕਿਉਂਕਿ ਉਹਦਾ ਕਾਰਨ ਇਹੀ ਆ ਵੀ ਉਹਦੇ ਝੋਨੇ ਦੇ ਪੱਕਣ ਵੇਲੇ ਥੋੜ੍ਹੀ ਜਿਹੀ ਠੰਡ ਆ ਜੇ, ਨਹੀਂ ਤਾਂ ਜਦੋਂ ਝੋਨਾ ਨਿਸਰਦਾ ਹੁੰਦਾ, ਜਦੋਂ ਅਗੇਤੇ ਲੱਗੇ ਹੁੰਦੇ ਆ, ਤਾਂ ਫਿਰ ਇਹੋ ਜਿਹੀ ਗਰਮੀ ਪੈਂਦੀ ਹੈ ਜਿਹੜੀ ਨਾ ਤਾਂ ਝੱਲੀ ਜਾਂਦੀ ਆਪਾਂ ਤੋਂ ਅਤੇ ਫਸਲ ਨੇ ਤਾਂ ਝੱਲਣੀ ਕੀ ਹੈ। ਉਦੋਂ ਫਿਰ ਉਹ ਗਰਮੀ 'ਚ ਆ ਜਾਂਦੇ ਆ, ਫਿਰ ਦਾਣੇ ਪੂਰੇ ਬਣਦੇ ਨਹੀਂ ਗੇ, ਪੱਤਲ ਜਿਹੀ ਬਣ ਜਾਂਦੀ ਹੈ, ਫੋਕ ਬਣ ਜਾਂਦੀ ਹੈ ਅਤੇ ਝਾੜ ਨਹੀਂ ਦਿੰਦਾ। ਫਿਰ ਆਪਾਂ ਕਹਿ ਦਿੰਦੇ ਹਾਂ ਵੀ ਝੋਨਾ ਬਹੁਤ ਵਧੀਆ ਸੀ, ਬਹੁਤ ਭਾਰਾ ਸੀ। ਆਪਾਂ ਕਈ ਵਾਰੀ ਐਂ ਵੀ ਕਹਿ ਦਿੰਦੇ ਹਾਂ ਵੀ ਝੋਨਾ ਇੰਨਾ ਭਾਰਾ ਸੀ, ਜੇ ਆਪਾਂ ਇੱਕ ਪਾਸਿਓਂ ਖੜ੍ਹ ਕੇ ਝੋਨੇ ਨੂੰ ਹਿਲਾਈਏ ਤਾਂ ਵੀ ਸਾਰਾ ਖੇਤ ਹਿੱਲਦਾ, ਇੰਨਾ ਭਾਰਾ ਝੋਨਾ ਸੀ ਅਤੇ ਝਾੜ ਰਹਿ ਜਾਂਦਾ 65 ਮਣ।
ਉਹਦਾ ਕਾਰਨ ਇਹੀ ਆ ਵੀ ਆਪਾਂ ਸਮੇਂ ਸਿਰ ਪਨੀਰੀ ਬੀਜੀਏ ਅਤੇ ਸਮੇਂ ਸਿਰ ਖੇਤ ਦੇ ਵਿੱਚ ਲਾਈਏ ਇਹਨੂੰ। ਹੁਣ ਮੰਨ ਕੇ ਚੱਲੋ ਜੇ ਆਪਾਂ 20-25 ਮਈ ਨੂੰ ਪਨੀਰੀ ਬੀਜਦੇ ਹਾਂ, ਜੇ 25 ਮਈ ਨੂੰ ਪਨੀਰੀ ਬੀਜਦੇ ਹਾਂ, ਮੈਂ ਤਾਂ ਰਾਏ ਹੀ ਦੇਊਂਗਾ ਵੀ 25 ਮਈ ਤੋਂ ਪਹਿਲਾਂ ਨਾ ਬੀਜੋ। 25 ਮਈ ਨੂੰ ਪਨੀਰੀ ਬੀਜਦੇ ਹਾਂ ਆਪਾਂ ਅਤੇ 25 ਜੂਨ ਤੋਂ ਬਾਅਦ ਇੱਕ ਮਹੀਨਾ ਜਾਂ ਇੱਕ ਮਹੀਨੇ ਤੋਂ 2-4 ਦਿਨ ਉੱਤੇ ਪਨੀਰੀ ਇਹ ਲੱਗ ਜਾਂਦੀ ਹੈ ਵੀ ਆਪਾਂ ਖੇਤ ਦੇ ਵਿੱਚ ਲਾਉਂਦੇ ਹਾਂ ਅਤੇ ਜਿਹੜੀ ਉਹ ਨਸਾਰਾ ਹੋਊਗਾ ਝੋਨੇ ਦਾ, ਉਹ ਥੋੜ੍ਹਾ ਜਿਹਾ ਨਾ ਉਦੋਂ ਨੂੰ ਠੰਡ ਜਿਹੀ ਪੈਣ ਲੱਗ ਜੂਗੀ, ਉਹਦੇ 'ਚ ਹੋਊਗਾ। ਉਹਦੇ ਨਾਲ ਕੀ ਹੋਊਗਾ ਕਿ ਝਾੜ ਆ ਜਿਹੜਾ ਵਧੀਆ ਬਣੂਗਾ। ਨਹੀਂ ਤਾਂ ਫਿਰ ਆਪਾਂ ਵੇਖਿਆ ਹੀ ਆ ਗਰਮੀ 'ਚ ਜਿਹੜੇ ਆਉਂਦੇ ਝੋਨੇ, ਉਹਨਾਂ ਦਾ ਕੀ ਹਾਲ ਹੁੰਦਾ, 60-60 ਮਣ ਝੋਨੇ ਨਿਕਲਦੇ ਆ। ਅਤੇ ਖਾਸ ਕਰਕੇ PR 131 ਦੀ ਗੱਲ ਕਰਦੇ ਹਾਂ ਆਪਾਂ ਅੱਜ। ਵੈਸੇ ਤਾਂ ਸਾਰੀਆਂ ਵਰਾਇਟੀਆਂ ਥੋੜ੍ਹਾ ਜਿਹਾ ਸੰਭਲ ਨਾਲ ਚੱਲਣਾ ਚਾਹੀਦਾ, ਬਾਹਲਾ ਅਗੇਤਾ ਲਾਉਣ 'ਚ ਕੋਈ ਫਾਇਦਾ ਨਹੀਂ ਗਾ। ਇਹ ਅਗੇਤਾ ਲਾਉਣ 'ਚ ਇੱਕ ਨੁਕਸਾਨ ਹੋਰ ਵੀ ਹੈ, ਕਿਉਂਕਿ ਉਦੋਂ ਨੂੰ ਗੌਰਮੈਂਟ ਦੀ ਖਰੀਦ ਨਹੀਂ ਚੱਲਦੀ ਅਤੇ ਜੇ ਗੌਰਮੈਂਟ ਦੀ ਖਰੀਦ ਨਹੀਂ ਚੱਲਦੀ ਫਿਰ ਬਈ ਕੋਈ ਪੁੱਛਦਾ ਨਹੀਂ ਗਾ। ਗੌਰਮੈਂਟ ਦੀ ਖਰੀਦ ਨਾਲ ਚੱਲਦਾ। ਗੌਰਮੈਂਟ ਦੀ ਖਰੀਦ ਤਾਂ ਮੰਨ ਕੇ ਚੱਲੋ ਜਿਹੜੀ ਕੋਈ ਤਰੀਕ ਦਿੱਤੀ ਹੁੰਦੀ ਉਦੋਂ ਵੀ 15-20 ਦਿਨ ਲੇਟ ਚੱਲਦੀ ਹੈ, ਕਿਉਂਕਿ ਮੋਇਸਚਰ ਹੁੰਦਾ ਝੋਨੇ 'ਚ ਅਤੇ ਫਿਰ ਉਹ ਰੁਕਾਵਟ ਪਾਈ ਜਾਂਦਾ ਅਤੇ ਫਿਰ ਉਹ ਝਾੜ 'ਤੇ ਅਸਰ ਪੈਂਦਾ, ਕਿਉਂ ਮੰਡੀ 'ਚ ਪਿਆ ਰਿਹਾ ਅਤੇ ਫਸਲ ਜਦੋਂ ਆਪਾਂ ਮੰਡੀ 'ਚ ਲੈ ਕੇ ਘਟੀ ਜਾਣੀ ਹੈ, ਖਿੱਲਰੀ ਜਾਂਦੀ ਆ, ਪੈਰ ਵੱਜੀ ਜਾਂਦੇ, ਠੇਡੇ ਵੱਜੀ ਜਾਂਦੇ, ਇੱਧਰ ਹੋ ਗਈ, ਉੱਧਰ ਹੋ ਗਈ। ਅਤੇ ਇਸੇ ਕਰਕੇ ਨਾ ਜਿਹੜੀ ਪਨੀਰੀ ਹੈ PR 131 ਦੀ 20 ਮਈ ਤੋਂ ਬਾਅਦ, ਮੈਂ ਤਾਂ ਰਾਏ ਹੀ ਦਿੰਦਾ, ਮੈਂ ਪਹਿਲਾਂ ਵੀ ਆਖਿਆ ਵੀ 25 ਮਈ ਦੇ ਆਸੇ ਪਾਸੇ ਆਪਾਂ ਉਹ ਪਨੀਰੀ ਬੀਜੀਏ, ਜਿਹੜੇ ਭਰਾ ਨੇ PR 131 ਲਾਉਣਾ। ਅਤੇ 25 ਮਈ ਦੀ ਪਨੀਰੀ ਬੀਜੀ ਵੀ 25 ਜੂਨ ਜਾਂ 27-28 ਜੂਨ ਤੱਕ ਆਪਾਂ ਉਹਨੂੰ ਖੇਤ 'ਚ ਲਾਈਏ, ਵਧੀਆ ਝਾੜ ਲੈਣਾ ਤਾਂ। ਬਾਕੀ ਇਹਦੇ 'ਚ ਬੌਣਾ ਰੋਗ ਜਿਹੜਾ ਆਉਂਦਾ, ਉਹ ਵੀ ਬਾਈ ਜੀ ਬਾਹਲੀ ਅਗੇਤੀ ਪਨੀਰੀ ਕਰਕੇ ਆਉਂਦਾ ਅਤੇ ਉਹਦੀ ਵੀ ਆਪਾਂ ਹੋ ਸਕਿਆ ਵੀਡੀਓ ਜ਼ਰੂਰ ਬਣਾ ਕੇ ਪਾਵਾਂਗੇ ਵੀ ਉਹਦੇ ਵਾਸਤੇ ਆਪਾਂ ਕੀ ਕਰੀਏ। ਕੋਈ ਐਡੀ ਵੱਡੀ ਗੱਲ ਨਹੀਂ ਗੀ, ਉਹਦਾ ਵੀ ਹੱਲ ਹੈਗਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।